ਅ, ਅੱਜ ਅ, ਯੁੱਧ ਨਸ਼ਿਆਂ ਵਿਰੁੱਧ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਵੀ ਇਹ ਮੁਹਿੰਮ ਸਾਰੇ ਪੰਜਾਬ 'ਚ ਜਿਹੜੀ ਚੱਲ ਰਹੀ ਹੈ ਪਿਛਲੇ ਮਾਰਚ ਤੋਂ ਲੈ ਕੇ, ਤੇ ਉਹਦੇ ਵਿੱਚ ਇਹ ਕਾਰਡਨ ਐਂਡ ਸਰਚ ਆਪਰੇਸ਼ਨ ਸਾਰੇ ਜ਼ਿਲ੍ਹਿਆਂ 'ਚ ਕਰਾਏ ਜਾ ਰਹੇ ਹੈ। ਉਸੇ ਲੜੀ ਦੇ ਵਿੱਚ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਇਹ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਸਾਡੇ ਹੌਟ ਸਪੌਟ ਨੇ, ਜਿੱਥੇ ਡਰੱਗਸ ਦੇ ਕੇਸਿਸ ਜ਼ਿਆਦਾ ਹੁੰਦੇ ਨੇ ਜਾਂ ਜ਼ਿਆਦਾ ਉੱਥੋਂ ਸ਼ਿਕਾਇਤਾਂ ਆਉਂਦੀਆਂ ਨੇ, ਉਹਨਾਂ ਥਾਵਾਂ ਤੇ ਕਰਾਏ ਜਾ ਰਹੇ ਹੈ। ਤੇ ਹੁਸ਼ਿਆਰਪੁਰ ਤੇ ਅੱਜ ਅਸੀਂ ਅ, ਗਿਆਰਾਂ ਥਾਵਾਂ ਦੇ ਉੱਪਰ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਤੇਰਾਂ ਗਜ਼ਟਿਡ ਆਫੀਸਰ ਤੇ ਪੰਜ ਸੌ ਤੋਂ ਜ਼ਿਆਦਾ ਮੁਲਾਜ਼ਮ ਜਿਹੜੇ ਨੇ ਇਸ ਦੇ ਵਿੱਚ ਭਾਗ ਲੈ ਰਹੇ ਨੇ। ਤੇ ਜਿਹੜਾ ਤੁਹਾਨੂੰ ਅ, ਪਤਾ ਹੈ ਵੀ ਹੁਸ਼ਿਆਰਪੁਰ ਦੇ ਵਿੱਚ ਕਾਫੀ ਚੰਗੀ ਪਰਫਾਰਮੈਂਸ ਰਹੀ ਹੈ ਅ, ਯੁੱਧ ਨਸ਼ਿਆਂ ਵਿਰੁੱਧ। ਇਹਨਾਂ ਨੇ ਹੁਣ ਤੱਕ ਤਕਰੀਬਨ ਸਾਢੇ ਛੇ ਸੌ ਐਫ ਆਈ ਆਰ ਦਰਜ ਕੀਤੀਆਂ ਨੇ ਐਨ ਡੀ ਪੀ ਐਸ act ਦੇ ਅੰਡਰ, ਔਰ ਇਹਦੇ ਵਿੱਚ ਨੌ ਸੌ ਤੋਂ ਵੱਧ ਜਿਹੜੇ ਨੇ ਮੁਲਜ਼ਮ ਜਿਹੜੇ ਨੇ ਉਹਨਾਂ ਨੂੰ ਫੜਿਆ ਗਿਆ ਹੈ ਔਰ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹਦੇ 'ਚ ਜਿਹੜੀਆਂ ਸਾਢੇ ਛੇ ਸੌ ਤੋਂ ਐਫ ਆਈ ਆਰ ਦਰਜ ਹੋਈਆਂ ਨੇ, ਤਕਰੀਬਨ ਢਾਈ ਸੌ ਤੋਂ ਜ਼ਿਆਦਾ ਜਿਹੜੀਆਂ ਐਫ ਆਈ ਆਰ ਨੇ ਉਹ ਜਦੋਂ ਅਸੀਂ ਸੇਫ ਪੰਜਾਬ ਹੈਲਪਲਾਈਨ ਕਹਿੰਦੇ ਆ, ਮਤਲਬ ਲੋਕਾਂ ਦੀ ਖਬਰ ਦੇਣ ਤੋਂ ਬਾਅਦ ਢਾਈ ਸੌ ਕੇਸ ਰਜਿਸਟਰ ਹੋਏ ਨੇ। ਸੋ ਜਿਹਦੇ ਨਾਲ ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੁੰਦਾ ਹੈ ਵੀ ਉਹ ਦੱਸਦੇ ਨੇ ਤੇ ਉਹਦੇ ਤੇ ਕਾਰਵਾਈ ਹੁੰਦੀ ਹੈ, ਉਹਨਾਂ ਨੂੰ ਵੀ ਉਹ- ਉਹਨਾਂ ਦੀ ਸ਼ਮੂਲੀਅਤ, ਕਿਉਂਕਿ ਕਮਿਊਨਿਟੀ ਦੀ ਪਾਰਟਿਸਪੇਸ਼ਨ ਤੋਂ ਬਿਨਾਂ ਕੋਈ ਵੀ ਮੁਹਿੰਮ ਜਿਹੜੀ ਹੈ ਉਹ ਸਕਸੈਸਫੁਲ ਨਹੀਂ ਹੋ ਸਕਦੀ। ਸੋ ਅਸੀਂ ਲੋਕਾਂ ਦੀ ਇਨਫੋਰਮੇਸ਼ਨ ਦੇ ਉੱਤੇ, ਲੋਕਾਂ ਦੇ ਕਹਿਣ ਦੇ ਉੱਤੇ ਉਸ ਚੀਜ਼ ਨੂੰ ਵੈਰੀਫਾਈ ਕਰਕੇ ਹੀ ਜਿਹੜੇ ਇਹ ਨਾਲ ਐਕਸ਼ਨ ਲੈਂਦੇ ਆ। ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਸਾਰੀ ਕਮਿਊਨਿਟੀ ਦਾ, ਜਿਹੜੀ ਇਸ ਮੁਹਿੰਮ ਨੂੰ ਸਕਸੈਸਫੁਲ ਬਣਾਉਣ ਵਿੱਚ ਸਾਡੀ ਪੂਰੀ ਮਦਦ ਕਰ ਰਹੀ ਹੈ।
ਸਰ, ਕੋਈ ਇਸ ਤਰ੍ਹਾਂ ਦਾ ਏਰੀਆ ਵੀ ਜਿਨ੍ਹਾਂ ਦੇ ਘਰ ਢਾਣ ਵਾਲੇ ਜ਼ਿਆਦਾ ਐਫ ਆਈ ਆਰ ਹੈ, ਉਹਨਾਂ ਦੇ ਕੀ ਕ੍ਰਾਈਟੇਰੀਆ ਜੀ?
ਨਹੀਂ, ਦੇਖੋ, ਅਹ, ਜਿਹੜਾ ਅਹ, ਢਾਣ ਵਗੈਰਾ ਦਾ ਕ੍ਰਾਈਟੇਰੀਆ ਇਸ ਤਰ੍ਹਾਂ ਨਹੀਂ ਹੁੰਦਾ। ਢਾਣ ਦਾ ਤਾਂ ਇਹ ਹੁੰਦਾ, ਦੇਖੋ, ਜਿਹੜੀ ਇਹ ਐਨਡੀਪੀਐਸ ਐਕਟ ਦੇ ਅੰਦਰ ਨਾ ਅਸੀਂ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਪ੍ਰਾਪਰਟੀ, ਜਿਹੜੇ ਰਿਪੀਟ ਆਫੈਂਡਰਸ ਹੁੰਦੇ ਨੇ, ਉਹਨੂੰ ਫਰੀਜ਼ ਕਰਦੇ, ਉਹ ਜੱਜ ਸਾਹਿਬ ਹਾਈ ਕੋਰਟ ਦੇ ਜਾਂ ਜਿਹੜੀ ਐਡਵਾਈਜ਼ਰੀ ਬੋਰਡ ਹੁੰਦਾ ਉਹ ਆਫ ਕਰਦੇ ਨੇ। ਮੇਰੇ ਖਿਆਲ ਅਹ, ਹੁਣ ਤੱਕ ਇਹ ਚਾਰ ਪੰਜ ਮਹੀਨਿਆਂ ਦੇ ਵਿੱਚ ਬਾਰਾਂ ਕਰੋੜ ਤੋਂ ਜ਼ਿਆਦਾ ਦੀ ਮੁਲਜ਼ਮਾਂ ਦੀ ਪ੍ਰਾਪਰਟੀ ਨੂੰ ਫਰੀਜ਼ ਕੀਤਾ ਜਾ ਚੁੱਕਾ ਹੈ। ਜਿੱਥੇ ਤੱਕ ਤੁਸੀਂ ਢਾਉਣ ਵਾਲੀ ਗੱਲ ਕੀਤੀ ਹੈ, ਉਹ ਜਿਹੜੇ ਹੁੰਦੇ ਨੇ ਲੋਕਲ ਐਡਮਿਨਿਸਟ੍ਰੇਸ਼ਨ ਰੈਵਨਿਊ, ਉਹ ਪੁਲਿਸ ਦੀ ਮਦਦ ਲੈਂਦੀ ਹੈ। ਅਗਰ ਕੋਈ ਇਲੀਗਲੀ ਕੋਈ ਪ੍ਰਾਪਰਟੀ ਬਣੀ ਹੋਈ ਹੈ ਜਾਂ ਕੋਈ ਵੀ ਹੈ, ਉਹ ਰੈਵਨਿਊ ਅਥਾਰਟੀਜ਼ ਦਾ ਕੰਮ ਹੁੰਦਾ ਹੈ ਔਰ ਰੈਵਨਿਊ ਅਥਾਰਟੀ ਜਿੱਥੇ ਉਹਨਾਂ ਨੂੰ ਪੁਲਿਸ ਦੀ ਮਦਦ ਚਾਹੀਦੀ ਹੈ, ਪੁਲਿਸ ਉਹਨਾਂ ਦੀ ਮਦਦ ਕਰਦੀ ਹੈ।
ਸਰ, ਮੈਡੀਸਿਨ ਜਿਹੜਾ ਮੈਡੀਕਲ ਨਸ਼ਾ ਆ, ਉਹਨੂੰ ਕੀ ਅ, ਠੱਲ ਪਾਉਣ ਲਈ ਕੀ ਕਰ ਰਹੀ ਹੈ ਪੁਲਿਸ? ਕਿਉਂਕਿ ਮੈਡੀਸਿਨ ਮਾਰਕੀਟ ਹੈ ਇੱਥੇ, ਉੱਥੇ ਵੀ ਕਾਫੀ ਕੇਸ ਇਦਾਂ ਦੇ ਮਿਲੇ ਨੇ, ਕਈਆਂ ਦੀ ਡੈਥ ਵੀ ਹੋਈ ਹੈ ਉੱਥੇ।
ਜੀ, ਦੇਖੋ, ਅ, ਜਦੋਂ ਅਸੀਂ ਪ੍ਰੈਸ਼ਰ ਪਾਉਂਦੇ ਹਾਂ ਤਾਂ ਜਿਹੜੀਆਂ ਮੈਡੀਸਿਨਸ ਨਾਰਮਲ ਯੂਜ਼ ਦੇ ਵਿੱਚ ਯੂਜ਼ ਹੁੰਦੀਆਂ ਨੇ, ਉਹਨਾਂ ਦਾ ਮਿਸਯੂਜ਼ ਸ਼ੁਰੂ ਹੋ ਜਾਂਦਾ ਹੈ। ਕਈ ਅ, ਜਿਹੜੇ ਐਡਿਕਟਸ ਨੇ ਉਹ ਅ, ਉਹਨਾਂ ਮੈਡੀਸਿਨਸ ਨੂੰ ਦੁਕਾਨਾਂ ਤੋਂ ਲੈ ਕੇ ਤੇ ਉਹਨੂੰ ਇੱਕ ਗੋਲੀ ਦੀ ਬਜਾਏ ਦਸ ਗੋਲੀਆਂ ਖਾ ਲੈਂਦੇ ਆ ਤਾਂ ਉਹਦਾ ਉਹ ਨਸ਼ਾ ਹੋ ਜਾਂਦਾ ਹੈ। ਤਾਂ ਇਹ ਸਾਰੇ ਕੈਮਿਸਟ ਐਸੋਸੀਏਸ਼ਨ ਦੇ ਨਾਲ ਵੀ ਮੀਟਿੰਗਸ ਕਰਕੇ ਉਹਨਾਂ ਨੂੰ ਵੀ ਇਹ ਐਨਸ਼ੋਰ ਕੀਤਾ ਜਾਂਦਾ ਹੈ ਵੀ ਤੁਸੀਂ ਇੱਕ ਤਾਂ ਪਰਚੀ ਦੇ ਉੱਪਰ ਹੀ ਦਵਾਈ ਮਿਲੇ, ਜਿਹੜੀ ਸ਼ਡਿਊਲਡ ਡਰੱਗਸ ਹੈਗੀਆਂ ਨੇ ਉਹ ਉਹਨਾਂ ਨੂੰ ਸਪੈਸ਼ਲੀ ਡਰੱਗ ਦੀ ਜਿਹੜੀ ਪਰਚੀ ਹੈ ਡਾਕਟਰ ਦੀ ਸਲਾਹ ਦੇ ਉੱਪਰ ਹੀ ਮਿਲੇ ਔਰ ਇਸ ਤਰ੍ਹਾਂ ਆਫ the counter ਉਹ ਨਾ ਦਿੱਤੀਆਂ ਜਾਣ। ਤੇ ਜਿੱਥੇ ਵੀ ਕੋਈ ਇਹ ਅਸੀਂ ਡਰੱਗ ਇੰਸਪੈਕਟਰ ਨੂੰ ਲੈ ਕੇ ਨਾਲ ਉੱਥੇ ਰੇਡਸ ਵਗੈਰਾ ਹੁੰਦੀਆਂ ਨੇ। ਅਗਰ ਕੋਈ ਇਹੋ ਜੀ ਪਤਾ ਲੱਗਦਾ ਵੀ ਉਹ ਗਲਤ ਜਾਣਬੁੱਝ ਕੇ ਦਵਾਈਆਂ, ਇਸ ਤਰ੍ਹਾਂ ਦੀਆਂ ਨਸ਼ੀਲੀਆਂ ਦਵਾਈਆਂ ਜ਼ਿਆਦਾ ਵੇਚ ਰਿਹਾ ਜਾਂ ਵਿਦਆਊਟ ਲਾਇਸੈਂਸ ਵੇਚ ਰਿਹਾ, ਤਾਂ ਉਹਦੇ ਖਿਲਾਫ ਪੂਰੀ ਕਾਰਵਾਈ ਹੁੰਦੀ ਹੈ। ਜਿਹੜੇ ਦੂਜੇ ਪਾਸੇ ਅਸੀਂ ਇਹ ਦੇਖਦੇ ਹਾਂ, ਜਿਹੜੇ ਐਡਿਕਟ ਨੇ, ਦੇਖੋ ਜਦ ਤੱਕ ਉਹ ਠੀਕ ਨਹੀਂ ਹੋਣਗੇ ਡਿਮਾਂਡ ਨਹੀਂ ਘਟੇਗੀ। ਸੋ ਉਹਨਾਂ ਨੂੰ ਅਸੀਂ ਤਕਰੀਬਨ ਮੇਰੇ ਖਿਆਲ ਢਾਈ ਸੌ ਤੋਂ ਜ਼ਿਆਦਾ ਇਹ ਚਾਰ ਪੰਜ ਮਹੀਨਿਆਂ ਦੇ ਵਿੱਚ ਜਿਹੜੇ ਐਡਿਕਟਸ ਨੇ, ਇਹਨਾਂ ਨੂੰ ਜਿਹੜੇ ਰੀਹੈਬਿਲਿਟੇਸ਼ਨ ਸੈਂਟਰਸ ਨੇ, ਡੀ ਐਡਿਕਸ਼ਨ ਸੈਂਟਰ ਨੇ, ਉਹਨਾਂ ਦੇ ਵਿੱਚ ਦਾਖਲ ਕਰਾਇਆ ਗਿਆ ਔਰ ਉਹਨਾਂ ਦੀ ਟ੍ਰੀਟਮੈਂਟ ਪੂਰੇ ਸਾਈਕੋਲੋਜਿਸਟ ਉਹਨਾਂ ਨੇ ਉਹ ਦੇਖਦੇ ਨੇ, ਫਿਰ ਕਿਸ ਤਰ੍ਹਾਂ ਦੀ ਉਹਨਾਂ ਨੂੰ ਦਵਾਈ ਚਾਹੀਦੀ ਹੈ, ਉਹਨਾਂ ਨੂੰ ਫਿਰ ਰੈਗੂਲਰ ਦਵਾਈ ਦੇ ਨਾਲ ਡੀ ਐਡਿਕਸ਼ਨ ਵੱਲ ਉਹਨਾਂ ਨੂੰ ਲਾਇਆ ਗਿਆ। ਤੋ ਇਸ ਤਰ੍ਹਾਂ ਇਹ ਮਲਟੀ ਪ੍ਰੋਂਗਡ ਸਟ੍ਰੈਟਜੀ ਹੈਗੀ ਹੈ, ਜਿਹਦੇ ਵਿੱਚ ਅਸੀਂ ਈਵਨ ਦੇਖੋ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਵਧਾਉਂਦੇ ਹਾਂ। ਜਿਹੜੀ ਪਿੰਡਾਂ ਦੇ ਵਿੱਚ ਤਕਰੀਬਨ ਰੈਗੂਲਰ ਤੌਰ ਦੇ ਉੱਤੇ ਅਸੀਂ ਸੰਪਰਕ ਮੀਟਿੰਗਾਂ ਕਰਦੇ ਹਾਂ, ਉਹ ਪਿੰਡ ਲੈਵਲ ਦੀਆਂ ਹੁੰਦੀਆਂ ਨੇ, ਪਿੰਡਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਬਲਾਕ ਲੈਵਲ ਦੀਆਂ ਕਮੇਟੀਆਂ ਬਣੀਆਂ ਨੇ, ਉਹ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ। ਔਰ ਗਾਹੇ ਬਗਾਹੇ ਅਸੀਂ ਫਿਰ ਜਿਹੜੇ ਸਬ ਡਿਵੀਜ਼ਨ ਲੈਵਲ ਤੇ ਜਾਂ ਡਿਸਟ੍ਰਿਕਟ ਲੈਵਲ ਤੇ ਵੀ ਸਾਰੇ ਲੋਕਾਂ ਨੂੰ, ਸਾਰੇ ਜਿਹੜੇ ਮੋਤਬਰ ਆਦਮੀ ਨੇ, ਉਹਨਾਂ ਨੂੰ ਇਕੱਠੀਆਂ ਕਰਕੇ ਅਸੀਂ ਸੰਪਰਕ ਮੀਟਿੰਗਸ ਕਰਦੇ ਰਹਿੰਦੇ ਹਾਂ। ਤਾਂ ਇਹਦੇ ਨਾਲ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਹੁੰਦੀ ਹੈ। ਤਾਂ ਮੈਨੂੰ ਬੜੀ ਖੁਸ਼ੀ ਹੈ ਵੀ ਸਾਰੇ ਲੋਕ ਇਹਦੇ ਵਿੱਚ ਸਾਡਾ ਸਹਿਯੋਗ ਦੇ ਰਹੇ ਨੇ। ਇਹ ਸਿਰਫ ਪੁਲਿਸ ਦਾ ਇੱਕ ਮੁਹਿੰਮ ਨਹੀਂ ਹੈ, ਇਹ ਸਾਰੇ ਪੰਜਾਬ ਦੀ ਮੁਹਿੰਮ ਹੈ ਔਰ ਜਿਹਦੇ ਵਿੱਚ ਸਾਨੂੰ ਸਭ ਨੂੰ ਰਲ ਮਿਲ ਕੇ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ।
ਸਰ, ਅਕਸਰ ਹੀ ਕਿਹਾ ਜਾਂਦਾ ਕਿ ਇੱਕ ਤੋਂ ਵੱਧ ਪਰਚੇ ਨੇ ਇਹਦੇ ਤੇ, ਕੀ ਕਾਰਨ ਹੈ ਇਸ ਦਾ? ਅ, ਨਸ਼ਾ ਵੇਚਣ ਛੱਡਣ ਦੀ ਬਜਾਏ ਉਹ ਦੁਬਾਰਾ ਵੇਚਣਾ ਫੇਰ ਸ਼ੁਰੂ ਕਰ ਦਿੰਦਾ ਬਾਹਰ ਆ ਕੇ।
ਦੇਖੋ, ਉਹ ਉਹਨੇ ਇਸ ਚੀਜ਼ ਨੂੰ ਉਹਦੇ ਦੋ ਵਜ੍ਹਾ ਹੁੰਦੀਆਂ ਨੇ। ਇੱਕ ਤਾਂ ਹੁੰਦਾ ਹੈ ਜਦੋਂ ਕੋਈ ਨਸ਼ਾ ਆਪ ਕਰਦਾ, ਉਹਨੂੰ ਨਸ਼ਾ ਖਰੀਦਣ ਲਈ ਜਦੋਂ ਛੋਟੇ ਲੈਵਲ ਤੋਂ ਸ਼ੁਰੂ ਹੁੰਦਾ ਤਾਂ ਉਹਨੂੰ ਨਸ਼ਾ ਖਰੀਦਣ ਲਈ ਪੈਸੇ ਚਾਹੀਦੇ ਹੁੰਦੇ ਨੇ। ਉਹ ਫਿਰ ਕੀ ਕਰਦਾ, ਕੁਝ ਜਿਵੇਂ ਨਸ਼ਾ ਲੈ ਕੇ ਆਇਆ, ਕੁਝ ਆਪ ਵਰਤਦਾ, ਕੁਝ ਅੱਗੇ ਦੂਜਿਆਂ ਨੂੰ ਦੇ ਦਿੰਦਾ, ਉਹਦੇ ਨਾਲ ਉਹਦਾ ਚੇਨ ਬਣ ਜਾਂਦਾ। ਦੂਸਰਾ ਇਹ ਹੁੰਦਾ ਵੀ ਜਿਹੜੇ ਕ੍ਰਿਮੀਨਲਸ ਹੈਗੇ ਨੇ, ਜਿਨ੍ਹਾਂ ਨੇ ਇਹਨੂੰ ਧੰਦਾ ਬਣਾਇਆ ਹੋਇਆ, ਉਹਨਾਂ ਨੇ ਜਦੋਂ ਵੀ ਉਹ ਕਈ ਵਾਰੀ ਜੇਲ੍ਹ ਚੋਂ ਬਾਹਰ ਆ ਜਾਂਦੇ ਨੇ, ਬੇਲ ਹੋ ਜਾਂਦੀ ਹੈ, ਫਿਰ ਉਹ ਦੁਬਾਰਾ ਇਹੀ ਕੰਮ ਤੇ ਲੱਗ ਜਾਂਦੇ ਨੇ। ਔਰ ਅਸੀਂ ਇਹ ਸਪੈਸ਼ਲੀ ਇਸ ਯੁੱਧ ਨਸ਼ਿਆਂ ਵਿਰੁੱਧ ਇਸ ਚੀਜ਼ ਨੂੰ ਖਾਸ ਮੱਦੇਨਜ਼ਰ ਰੱਖਿਆ ਵੀ ਜਦੋਂ ਵੀ ਜੇਲ੍ਹ ਤੋਂ ਜਿਹੜੇ ਬੰਦੇ ਬਾਹਰ ਆਉਂਦੇ ਨੇ, ਉਹਨਾਂ ਤੇ ਲੋਕਾਂ ਦੀ ਮਦਦ ਨਾਲ ਖਾਸ ਨਜ਼ਰ ਰੱਖੀ ਜਾਂਦੀ ਹੈ। ਜੇ ਉਹ ਦੁਬਾਰਾ ਕੰਮ ਦੇ ਵਿੱਚ ਸ਼ੁਰੂ ਕਰਦੇ ਨੇ ਤੇ ਉਹਨਾਂ ਦੇ ਖਿਲਾਫ ਫਿਰ ਸਖਤ ਐਕਸ਼ਨ ਲਿਆ ਜਾਂਦਾ ਹੈ।